ਬੋਲੇ ਰੇ। ਮਨ ਵਿੱਚ ਭਾਵਨਾ ਬਣ ਗਈ ਕਿ ਬੋਲਦਾ ਹੀ ਨਹੀਂ ਕੋਈ ਹੋਰ, ਇੱਕੋ ਬੋਲ ਰਿਹਾ ਹੈ, ਫਿਰ ਵੈਰੀ ਵਿੱਚ ਵੀ ਉਹ ਨਜ਼ਰ ਆਵੇਗਾ। ਆਇਆ ਆਇਆ ਜਿਨ੍ਹਾਂ ਦੀ ਭਾਵਨਾ ਬਣੀ ਉਹਨਾਂ ਨੂੰ ਆਇਆ ਨਜ਼ਰ। ਭਗਤ ਭਾਈ ਕਨ੍ਹਈਆ ਜੀ, ਇਹ ਸਾਡੇ ਇਤਿਹਾਸ ਦੀ ਪ੍ਰਤੱਖ ਉਦਾਹਰਨ ਹੈ। ਭਾਈ ਕਨ੍ਹਈਆ ਜੀ ਦੇ ਮਨ ਦੇ ਵਿੱਚ ਇਹ ਖਿਆਲ ਬਣੇ ਤੇ ਕੁਝ ਸਿੱਖਾਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਅਸੀਂ ਤਲਵਾਰ ਨਾਲ ਮਾਰਦੇ ਹਾਂ ਤੇ ਇਹ ਫਿਰ ਉਠਾ ਦਿੰਦਾ ਹੈ ਪਾਣੀ ਪਿਆ ਕੇ। ਸਤਿਗੁਰਾਂ ਨੇ ਬੁਲਾਇਆ, ਭਾਈ ਕਨ੍ਹਈਆ ਕੀ ਕਰਦੇ ਆ? ਪਾਤਸ਼ਾਹ ਦੀ ਸੇਵਾ। ਕੈਸੀ ਸੇਵਾ? ਸਿੱਖਾਂ ਨੇ ਸ਼ਿਕਾਇਤ ਕੀਤੀ ਹੈ ਕਿ ਦੁਸ਼ਮਣ ਨੂੰ ਮਾਰਦੇ ਹਾਂ ਤੇ ਭਾਈ ਕਨ੍ਹਈਆ ਉਹਨਾਂ ਨੂੰ ਪਾਣੀ ਪਿਆਉਂਦਾ। ਪਾਤਸ਼ਾਹ ਇਹ ਦੁਸ਼ਮਣ ਨੂੰ ਤਲਵਾਰ ਨਾਲ ਮਾਰਦੇ ਤੇ ਮੈਂ ਪਾਣੀ ਪਿਆ ਕੇ ਦੁਸ਼ਮਣੀ ਮਾਰ ਦਿੰਦਾ, ਮੈਂ ਦੁਸ਼ਮਣੀ ਖਤਮ ਕਰਦਾ। ਕਿਤੇ ਆ ਭਾਵਨਾ ਬਣੇ ਸਾਡੇ ਅੰਦਰ ਕਿ ਮੈਂ ਦੁਸ਼ਮਣੀ ਖਤਮ ਕਰਾਂ ਜੀ, ਆਪਣੇ ਅੰਦਰੋਂ ਭਾਵਨਾ ਕੱਢ ਦੇਵਾਂ ਦੁਸ਼ਮਣੀ ਵਾਲੀ, ਫਿਰ ਘਰਾਂ ਵਿੱਚ ਵੀ ਪਿਆਰ ਹੋਵੇਗਾ। ਫਿਰ ਘਰ ਵਿੱਚ ਜਾਂਦੇ ਜਾਂਦਿਆਂ ਹੀ ਸੱਸ ਨੂੰ ਆਪਣੀ ਨੂੰਹ ਵਿੱਚ ਧੀ ਨਜ਼ਰ ਆਉਣੀ ਹੈ ਤੇ ਨੂੰਹ ਨੂੰ ਆਪਣੀ ਮਾਂ ਨਜ਼ਰ ਆਉਣੀ ਸ਼ੁਰੂ ਹੋ ਜਾਣੀ ਹੈ। ਪਿਆਰ ਬਣ ਜਾਣਾ, ਕਿਤੇ ਭਾਵਨਾ ਬਣ ਜਾਵੇ ਸਤਿਗੁਰੂ ਦੇ ਪ੍ਰਤੀ। ਇਹ ਫਿਰ ਬਗਾਨਾ ਕੋਈ ਨਹੀਂ ਨਜ਼ਰ ਆਉਣਾ। ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣ ਆਈ। ਧਰਮ ਸਾਡੇ ਘਰਾਂ ਵਿੱਚੋਂ ਗਵਾਚਿਆ ਫਿਰਦਾ ਹੈ, ਲੱਭਦੇ ਕਿੱਥੇ ਹਾਂ? ਸਾਡੇ ਘਰਾਂ ਵਿੱਚ ਧਰਮ ਨਹੀਂ, ਗਵਾਚ ਚੁੱਕਾ ਹੈ। ਤੇ ਧਰਮ ਲੱਭਣ ਵਾਸਤੇ ਲੋਕੀ ਨਾ ਜੀ ਧਾਰਮਿਕ ਸਥਾਨਾਂ ਤੇ ਤੁਰੇ ਫਿਰਦੇ ਹਨ। ਇੱਥੋਂ ਤਾਂ ਧਰਮ ਸਿੱਖਿਆ ਜਾਣਾ ਸੀ, ਲੱਭਣਾ ਤਾਂ ਘਰਾਂ ਦੇ ਵਿੱਚੋਂ ਸੀ, ਇੱਥੋਂ ਤਾਂ ਸਿਖਾਇਆ ਜਾਂਦਾ ਹੈ। ਤੇ ਧਰਮ ਦਿਸਦਾ ਸਾਡੇ ਘਰ ਵਿੱਚ ਹੈ, ਸਮਾਜ ਵਿੱਚ ਹੈ। ਡਾਕਟਰ ਬਣਦਾ ਹੈ ਜੀ ਯੂਨੀਵਰਸਿਟੀ ਵਿੱਚ ਪੜ੍ਹ ਕੇ, ਵੱਡੀਆਂ ਵੱਡੀਆਂ ਕਲਾਸਾਂ ਅਟੈਂਡ ਕਰਦੇ ਨੇ, ਡਿਗਰੀਆਂ ਪ੍ਰਾਪਤ ਹੁੰਦੀਆਂ ਨੇ, ਪਰ ਉੱਥੇ ਸਾਰੇ ਹੀ ਡਾਕਟਰ ਨੇ। ਪਰ ਕਿੰਨਾ ਕੁ ਮਾਹਰ ਡਾਕਟਰ ਹੈ ਉਹ ਉਦੋਂ ਪਤਾ ਲੱਗਦਾ ਹੈ ਜਦੋਂ ਉਹ ਫੀਲਡ ਦੇ ਵਿੱਚ ਵਿਚਰਦਾ ਹੈ, ਮਰੀਜ਼ਾਂ ਦਾ ਇਲਾਜ ਕਰਦਾ ਹੈ। ਇਦਾਂ ਪਿਆਰਿਓ, ਗੁਰੂ ਕੀ ਗੋਦ ਵਿੱਚ ਤਾਂ ਸਾਰੇ ਸਿੱਖ ਜਾਪਦੇ ਨੇ, ਪਰ ਕਿੱਡਾ ਕੁ ਵੱਡਾ ਸਿੱਖ ਹੈ ਇਹਦੇ ਘਰ ਵਿੱਚ ਜਾ ਕੇ ਪਤਾ ਲੱਗਦਾ ਸਿੱਖ ਕਿੱਡਾ, ਇਹਦੇ ਘਰ ਵਿੱਚੋਂ ਬੋਲ ਬਾਣੀ ਕਿੱਦਾਂ ਦੀ ਆ ਰਹੀ ਹੈ, ਆਵਾਜ਼ਾਂ ਕਿੱਦਾਂ ਦੀਆਂ ਆਉਂਦੀਆਂ, ਇਹ ਕਿੰਨੇ ਕੁ ਸਤਿਕਾਰ ਨਾਲ ਬੋਲ ਰਿਹਾ ਹੈ ਆਪਣੇ ਘਰ ਦੇ ਵਿੱਚ। ਇਹ ਹੈ ਜੀ ਧਰਮ। ਦਿਸੇਗਾ, ਇਹ ਦਿਸੇਗਾ ਉਦੋਂ ਜਦੋਂ ਜਨ ਬਣ ਜਾਵਾਂਗੇ ਅਸੀਂ। ਪਿਆਰਿਓ, ਗੁਰੂ ਦੇ ਜਨ ਬਣੀਏ, ਰੱਬ ਦੇ ਪਿਆਰੇ ਬਣ ਜਾਈਏ, ਸਾਡਾ ਇੱਥੇ ਆਇਆ ਮਨੋਰਥ ਪੂਰਾ ਹੋਵੇ।
ਕੁਝ ਨਾ ਕੁਝ ਲੈ ਕੇ ਜਾਣਾ ਹੈ। ਆਪਾਂ ਸਤਿਗੁਰੂ ਦੇ ਦਰ ਤੇ ਆਉਂਦੇ ਹਾਂ, ਖਾਲੀ ਨਾ ਮੁੜ ਕੇ ਜਾਈਏ। ਸਾਡਾ ਇਹ ਸਮਾਂ ਤਾਂ ਲਾਹੇਵੰਦ ਹੈ ਜੇ ਝੋਲੀ ਦੇ ਵਿੱਚ ਲੈ ਕੇ ਜਾਵਾਂਗੇ ਕੁਝ। ਗੁਰੂ ਦਾਤਾਂ ਵੰਡਦਾ ਹੈ, ਪਰ ਮੈਂ ਖਾਲੀ ਮੁੜ ਜਾਂਦਾ ਹਾਂ। ਗੁਰੂ ਵੱਡੀਆਂ ਦਾਤਾਂ ਕਿਹੜੀਆਂ ਜੀ? ਜਿਹੜੀਆਂ ਇੱਛਾ ਪੂਰੀਆਂ ਕਰਨ ਵਾਲੀਆਂ ਨੇ। ਅਸੀਂ ਸਾਰੇ ਮਨ ਦੀ ਸ਼ਾਂਤੀ ਟਿਕਾ ਚਾਹੁੰਦੇ ਹਾਂ ਤੇ ਗੁਰੂ ਉਹ ਦਾਤ ਵੰਡਦਾ ਹੈ, ਪਰ ਅਸੀਂ ਲੈ ਕੇ ਨਹੀਂ ਜਾਂਦੇ, ਮਨ ਫੇਰ ਭਟਕਦਾ ਰਹਿ ਜਾਂਦਾ ਹੈ, ਸ਼ਾਂਤੀ ਆਉਂਦੀ ਨਹੀਂ, ਟਿਕਾ ਆਉਂਦਾ ਹੀ ਨਹੀਂ। ਤੇ ਪਾਤਸ਼ਾਹ ਕਹਿੰਦੇ ਰੱਬ ਦਾ ਪਿਆਰਾ ਹੱਥ ਜੋੜਦਾ ਹੈ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਫਿਰ ਅਗਲੀ ਪਾਵਨ ਪੰਕਤੀ ਵਿੱਚ ਬੜਾ ਪਿਆਰਾ ਸ਼ਬਦ ਪਾਤਸ਼ਾਹ ਨੇ ਸਿਖਾਇਆ। ਸਭ ਕਹਿੰਦੇ ਰੱਬ ਦੇ ਪਿਆਰੇ ਦੇ ਅੰਦਰ ਭਾਵਨਾ ਹੈ, ਜੀ ਜੰਤ ਸਭ ਤੇਰਿਆ। ਇਹ ਭਾਵਨਾ ਬਣਦੀ ਹੈ ਜਨ ਦੇ ਅੰਦਰ ਕਿ ਸਾਰੇ ਜੀ ਜੰਤ ਤੇਰੇ ਹਨ। ਮਨ ਵਿੱਚ ਖਿਆਲ ਮਾਰ ਕੇ ਵੀ ਸਾਡੇ ਅੰਦਰ ਇਹ ਭਾਵਨਾ ਹੈ, ਮੈਂ ਮੰਨਦਾ ਹਾਂ ਕਿ ਜੀ ਜੰਤ ਸਭ ਤੇਰੇ ਹਨ, ਉਹਦੇ ਹਨ। ਮੈਨੂੰ ਤਾਂ ਘਰ ਵਿੱਚ ਵੈਰੀ ਨਜ਼ਰ ਆਉਂਦਾ ਹੈ, ਮੈਨੂੰ ਘਰ ਵਿੱਚ ਹੀ ਵੈਰੀ ਨਜ਼ਰ ਆਈ ਜਾਂਦਾ ਹੈ, ਮੈਂ ਨਹੀਂ ਬੋਲਣਾ ਜੀ ਇਹਦੇ ਨਾਲ, ਮੈਂ ਤਾਂ ਪੱਕੀ ਸਹੁੰ ਪਾਈ ਹੈ, ਮੈਂ ਨਹੀਂ ਬੋਲਾਂਗਾ, ਵੈਰੀ ਨਜ਼ਰ ਆ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਜਨ ਬਣਨਾ ਹੈ ਤੇ ਇਹ ਭਾਵਨਾ ਹੋਣੀ ਚਾਹੀਦੀ ਹੈ, ਜੀ ਜੰਤ ਸਭ ਤੇਰਿਆ ਤੂੰ ਰਿਆ ਸਮਾਈ। ਮਾਲਕ ਜੀ ਸਾਰੇ ਜੀ ਜੰਤ ਤੇਰੇ ਨੇ ਤੇ ਤੂੰ ਵਿੱਚ ਸਮਾਇਆ ਹੋਇਆ ਹੈ ਸਾਰਿਆਂ ਦੇ ਲਈ। ਇਹ ਜਨ ਦੀ ਭਾਵਨਾ ਹੈ, ਸੇਵਕ ਦੀ ਭਾਵਨਾ ਇਹ ਹੈ ਜਿਹਦੀ ਅਰਦਾਸ ਗੁਰੂ ਸੁਣਦਾ ਹੈ। ਉਹ ਇਸ ਭਾਵਨਾ ਨਾਲ ਜੇ ਅਰਦਾਸ ਕਰੇ ਨਾ ਤੇ ਗੁਰੂ ਪਾਤਸ਼ਾਹ ਫਿਰ ਕੀ ਕਹਿੰਦੇ, ਜਿਹੜਾ ਇਦਾਂ ਦਾ ਜਨ ਬਣ ਜਾਂਦਾ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਐਸੇ ਪਿਆਰੇ ਦੀ ਤਾਂ ਅਰਦਾਸ ਗੁਰੂ ਮੋੜਦਾ ਹੀ ਨਹੀਂ, ਖਾਲੀ ਨਹੀਂ ਜਾਣ ਦਿੰਦਾ। ਭਾਈ ਮੱਖਣ ਸ਼ਾਹ ਨੇ ਜਨ ਬਣ ਕੇ ਅਰਦਾਸ ਕੀਤੀ ਤੇ ਸਮੁੰਦਰ ਚੋਂ ਬੇੜਾ ਪਾਰ ਲਾਇਆ ਪਾਤਸ਼ਾਹ ਨੇ, ਡੁੱਬਣ ਨਹੀਂ ਦਿੱਤਾ। ਸਤਿਗੁਰੂ ਨੇ ਕਿਰਪਾ ਕੀਤੀ, ਬਸ ਤੇਰੇ ਅੰਦਰ ਦੀ ਇਹ ਭਾਵਨਾ ਬਣ ਜਾਵੇ। ਮਨ ਵਿੱਚ ਵੈਰ ਹੁੰਦਾ ਹੈ ਕਿ ਫਲਾਨਾ ਪਾਤਸ਼ਾਹ ਜੀ ਮੇਰੇ ਨਾਲ ਲੱਗਦਾ ਹੈ, ਉਹਦਾ ਕੋਈ ਕਾਰਜ ਨਾ ਸਵਰੇ। ਅਰਦਾਸ ਇਹ ਕਰਨ ਵਾਸਤੇ ਹੈ ਕਿ ਕਿਵੇਂ ਬਣ ਜਾਵੇ ਗੱਲ ਜੀ। ਸਾਹਿਬ ਕਹਿੰਦੇ ਜਨ ਦੀ ਅਰਦਾਸ, ਤੇ ਜਨ ਇਦਾਂ ਦਾ ਹੁੰਦਾ ਹੈ ਜਿਹੜਾ ਸੋਚਦਾ ਹੈ ਜੀ ਜੰਤ ਸਭ ਤੇਰਿਆ ਤੂੰ ਰਿਆ ਸਮਾਈ, ਤੂੰ ਸਮਾਇਆ ਹੋਇਆ ਸਭਨਾਂ ਦੇ ਵਿੱਚ। ਫਿਰ ਅਗਲੀ ਕਿਰਪਾ ਕੀਤੀ ਪਾਤਸ਼ਾਹ ਨੇ, ਜਨ ਨੂੰ ਇਹ ਵੀ ਭਰੋਸਾ ਹੈ, ਰੱਬ ਦੇ ਪਿਆਰੇ ਨੂੰ ਇਹ ਵੀ ਭਰੋਸਾ ਹੈ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ, ਜੋ ਤੇਰੇ ਦਾਸ ਦੀ ਨਿੰਦਾ ਕਰਦਾ ਹੈ, ਉਹਨੂੰ ਤੂੰ ਮਾਰ ਪਚਾਉਂਦਾ ਹੈ, ਉਹਦੇ ਤੇ ਤੂੰ ਆਪ ਕਿਰਪਾ ਕਰਦਾ ਹੈ। ਰੱਬ ਦੇ ਪਿਆਰੇ ਦੀ ਤੂੰ ਆਪ ਰਾਖੀ ਕਰਦਾ ਹੈ। ਜਨ ਨੂੰ ਇਹ ਵੀ ਭਰੋਸਾ ਹੈ, ਉਹ ਪਰਵਾਹ ਨਹੀਂ ਕਰਦਾ ਲੋਕਾਂ ਦੀ ਨਿੰਦਿਆਂ ਦੀ। ਉਹ ਪਰਵਾਹ ਨਾ ਕਰਦਾ ਆ, ਕੀ ਕਰਦਾ ਹੈ? ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰੱਬ ਦਾ ਪਿਆਰਾ ਤਾਂ ਗੁਣ ਹੀ ਗਾਉਂਦਾ ਹੈ, ਉਹ ਆਪਣਾ ਸੁਭਾਅ ਨਹੀਂ ਤਿਆਗਦਾ। ਉਹ ਨਹੀਂ ਸੋਚਦਾ ਮੇਰੀ ਨਿੰਦਾ ਕੌਣ ਕਰ ਗਿਆ, ਮੇਰੇ ਬਾਰੇ ਕੌਣ ਬੋਲ ਗਿਆ, ਕਿਉਂਕਿ ਉਹਨੂੰ ਭਰੋਸਾ ਹੈ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਹੇ ਮਾਲਕਾ, ਜਿਹੜੇ ਤੇਰੇ ਦਾਸਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਨੂੰ ਆਪ ਮਾਇਆ ਦੇ ਵਿਕਾਰਾਂ ਵਿੱਚ ਆਤਮਿਕ ਮੌਤੇ ਮਾਰ ਦਿੰਦਾ ਹੈ।